ਤੁਹਾਡੇ ਲੱਛਣ ਹੀ ਹੈ ਨਹੀਂ ਕੰਮ ਕਰਨ ਦੇ, ਤੁਸੀਂ ਹਰਾਮ ਦੀਆਂ ਖਾਣ ਗਿੱਝੇ ਹੋ।
ਪਾਟੇ ਕੱਪੜੇ ਤੇਰੇ ਦਿੰਦੇ ਨਹੀਂ।
ਤੂੰ ਬਾਈ ਆਪ ਸਿਆਣਾ, ਕੁੜੀ ਦੇ ਮੂੰਹ ਤੇ ਮੈਂ ਹੁਣ ਤੈਨੂੰ ਕੀ ਦੱਸਾਂ।
ਅਸੀਂ ਤੁਹਾਡੇ ਕੋਲ ਇੱਕ ਬੇਨਤੀ ਲੈ ਕੇ ਆਏ ਹਾਂ ਜੀ।
ਦੱਸੋ।
ਆ ਪਿੱਛੇ ਮੀਂਹ ਨਹੀਂ ਪੈ ਕੇ ਹਟਿਆ ਜੀ?
ਹਾਂਜੀ, ਹਾਂ।
ਉਹਦੇ ਸਾਡਾ ਘਰ ਢਹਿ ਗਿਆ ਜੀ। ਪੁੱਤ ਪਿੰਕੀ, ਤੂੰ ਐ ਕਿਉਂ ਬੈਠੀ ਹੈ? ਕੋਈ ਮਾੜਾ ਮੋਟਾ ਰੋਟੀ ਟੁੱਕ ਦਾ ਕਰ ਲੈ ਪੁੱਤ, ਜੇ ਪਿਆ ਆਟਾ ਭੁਰਾ।
ਬਾਪੂ, ਰੋਟੀ ਕਿੱਥੋਂ ਪਕਾਵਾਂ? ਆਟਾ ਤਾਂ ਜਮਾ ਮੁੱਕਿਆ ਪਿਆ।
ਥੋੜਾ ਬਹੁਤਾ ਵੀ ਨਹੀਂ ਹੈਗਾ ਪੁੱਤ?
ਨਾ ਬਾਪੂ।
ਚੱਲ ਕੋਈ ਨਹੀਂ, ਮੈਂ ਜਾਣਾ ਪਿੰਡ 'ਚ, ਕਿਸੇ ਨਾ ਕਿਸੇ ਭੈਣ ਭਾਈ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਕੇ ਲੈ ਆਉਂਗਾ, ਕੋਈ ਗੱਲ ਨਹੀਂ। ਤੂੰ ਐ ਕਰ, ਮਾੜਾ ਮੋਟਾ ਸਾਫ ਸਫਾਈ ਕਰ ਲੈ, ਮੈਂ ਆ ਗਿਆ।
ਠੀਕ ਹੈ ਬਾਪੂ, ਕਰ ਲੈਨੀ ਆ।
ਠੀਕ ਹੈ ਪੁੱਤ, ਇਹ ਰੱਬ ਦੀ ਮਾਰ ਹੈ। ਚੱਲ ਕੋਈ ਨਹੀਂ, ਜਿਹੜਾ ਆਲਣਾ ਸੀ ਆਪਣਾ ਤਾਂ ਉਹ ਵੀ ਮੀਂਹ ਨੇਰੀ ਨੇ ਢਾਹ ਤਾ, ਕਿੱਧਰ ਜਾਈਏ?
ਹਾਂ ਬਾਬਾ, ਤੁਸੀਂ ਇੱਥੇ ਕਿਵੇਂ?
ਉਹ ਪੁੱਤ ਪੁੱਛ ਨਾ, ਸਾਨੂੰ ਤਾਂ ਬਾਹਲੀ ਬਿਪਤਾ ਚੋਂ ਆਏ ਆ। ਘਰ ਸਾਡਾ ਢਹਿ ਗਿਆ, ਸਾਰਾ ਸਮਾਨ ਸਾਡਾ ਬੇਕਾਰ ਹੋ ਗਿਆ। ਅਸੀਂ ਤਾਂ 5-7 ਦਿਨ ਇੱਥੇ ਆ ਘਰ 'ਚ ਰਹਿਣ ਵਾਸਤੇ ਆਏ ਵੇ ਆ।
ਇਹ 'ਚ ਤਾਂ ਮੈਂ ਤੂੜੀ ਪਾਉਣੀ ਆ, ਤੁਸੀਂ ਇੱਥੇ ਸਮਾਨ ਰੱਖੀ ਬੈਠੇ ਹੋ।
ਇਹ ਤੁਹਾਡਾ ਘਰ ਹੈ ਭਾਈ?
ਹਾਂ।
ਉਹ ਕੋਈ ਗੱਲ ਨਹੀਂ ਕਾਕਾ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ 10 ਕੁ ਦਿਨਾਂ ਵਾਸਤੇ ਨਾ ਇਹ ਘਰ ਦੇ ਦੇ, ਤੂੰ ਬਾਅਦ ਚ ਤੂੜੀ ਪਾ ਲਈ। ਸਾਡਾ ਘਰ ਢਹਿ ਢੇਰੀ ਹੋ ਗਿਆ, ਅਸੀਂ ਬਹੁਤ ਕੰਗਾਲ ਹੋ ਗਏ।
ਨਾ ਜੇ ਕੰਗਾਲ ਹੋ ਗਏ ਸੀ ਤਾਂ ਐਡਾ ਵੱਡਾ ਪਿੰਡ ਵਸਦਾ, ਕਿਸੇ ਸਰਪੰਚ ਨੂੰ ਕਹਿੰਦੇ, ਕਿਸੇ ਮੈਂਬਰ ਨੂੰ ਕਹਿੰਦੇ, ਮੇਰੇ ਹੀ ਖੇਤ ਲੱਭੇ ਸੀ ਤੁਹਾਨੂੰ ਇੱਥੇ ਬੈਠਣ ਨੂੰ, ਡੇਰਾ ਲਾਉਣ ਨੂੰ।
ਉਹ ਭਾਈ, ਪਿੰਡ 'ਚ ਅਸੀਂ ਬਹੁਤ ਮਿੰਨਤਾਂ ਕਰੀਆਂ, ਬਹੁਤ ਹਾੜੇ ਕੱਢੇ, ਕਿਸੇ ਨੇ ਸਾਨੂੰ ਕਮਰਾ ਕਿਰਾਏ ਤੇ ਦਿੱਤੇ ਹੀ ਨਹੀਂ।
ਉਹ ਬਾਬਾ, ਇੰਨੀਆਂ ਧਰਮਸ਼ਾਲਾ ਨੇ, ਇੰਨੀਆਂ ਸੱਥਾਂ ਨੇ, ਇੰਨੇ ਗੁਰਦੁਆਰੇ ਨੇ ਪਿੰਡ 'ਚ। ਹੁਣ ਤਾਂ ਪਿੰਡ 'ਚ ਵੀ ਚਾਰ ਚਾਰ ਪੰਜ ਪੰਜ ਗੁਰਦੁਆਰੇ ਨੇ, ਤੁਸੀਂ ਉਹਨਾਂ 'ਚ ਜਾ ਵੜਦੇ, ਡੇਰੇ 'ਚ ਜਾ ਵੜਦੇ।
ਉਹ ਕਾਕੇ, ਗੱਲਾਂ ਤਾਂ ਤੇਰੀਆਂ ਬਹੁਤ ਸੋਹਣੀਆਂ ਨੇ ਤੇ ਸਿਆਣੀਆਂ ਨੇ, ਪਰ ਸਾਨੂੰ ਕਿਸੇ ਨੇ ਝੱਲਿਆ ਨਹੀਂ ਪੁੱਤ। ਸਾਨੂੰ 5-10 ਦਿਨ ਇਸ ਘਰ 'ਚ ਰਹਿ ਪੈਣ ਦੇ, ਫਿਰ ਕੋਈ ਨਾ ਕੋਈ ਹੀਲਾ ਕਰ ਲਾਂਗੇ।
ਦੇਖ ਬਾਬਾ, ਮੇਰੀ ਲੱਗਣ ਵਾਲੀ ਆ ਮਸ਼ੀਨ। ਮਸ਼ੀਨ ਚਾਹੇ ਅੱਜ ਲੱਗ ਜੇ ਤੇ ਚਾਹੇ ਲੱਗ ਜੇ ਕੱਲ, ਉਹਦਾ ਹੋਣ ਵਾਲਾ ਕੰਮ ਤੇ ਤੁਰੰਤ ਪੈਰ ਤੈਨੂੰ ਫਿਰ ਖਾਲੀ ਕਰਨਾ ਪਊ ਕਮਰਾ।
ਕੋਈ ਗੱਲ ਨਹੀਂ। ਆ ਦੇਖ, ਮੇਰੀ ਧੀ ਜਵਾਨ ਹੈ, ਉਹ ਮੈਂ ਕਿੱਥੇ ਕਿੱਥੇ ਲਈ ਫਿਰਾਂ। ਉਹ ਰੱਬ ਸਾਡਾ ਬੈਰੀ ਹੋ ਗਿਆ, ਪਹਿਲਾਂ ਇਹਦੀ ਮਾਂ ਖੋਹ ਲਈ, ਆ ਮੇਰਾ ਆਲਣਾ ਸੀ, ਘਰ ਸੀ, ਹੁਣ ਰੱਬ ਨੇ ਉਹ ਖੋਹ ਲਿਆ। ਪਤਾ ਨਹੀਂ ਸਾਥੋਂ ਕਿਹੜੇ ਜਨਮਾਂ ਦੇ ਬੈਰ ਲੈ ਰਿਹਾ ਹੈ। ਬਸ ਸਾਡੇ ਪਾਪ ਕੀਤੇ ਹੋਏ ਸਾਡੇ ਅੱਗੇ ਆਈ ਜਾਂਦੇ ਆ ਪੁੱਤ। ਸਾਨੂੰ 5-7 ਦਿਨ ਤਾਂ ਜ਼ਰੂਰ ਇਹ ਘਰ 'ਚ ਰਹਿ ਲੈਣ ਦੇ।
ਲੱਗਦਾ ਪਿੰਡ ਵਾਲਿਆਂ ਨੇ ਕੱਢਤਾ ਕਿਸੇ ਗੱਲੋਂ।
ਬਸ ਤੂੰ ਐਂ ਹੀ ਸਮਝ ਲੈ ਪੁੱਤ, ਪਿੰਡ ਵਾਲਿਆਂ ਨੇ ਕੀ ਕੱਢਤਾ, ਉਹ ਰੱਬ ਨੇ ਕੱਢਤਾ। ਇੰਨਾ ਮੀਂਹ ਨੇਰੀ ਆ ਗਿਆ, ਜਿਹੜਾ ਸਾਡਾ ਕੋਠੜਾ ਬਣਿਆ ਸੀ ਉਹ ਸਾਰਾ ਹੀ ਢਹਿ ਢੇਰੀ ਹੋ ਗਿਆ। ਉਹ ਜਿਹੜਾ ਕੋਈ ਮੰਜਾ ਪੀੜ੍ਹੀ ਸੀ ਉਹ ਵੀ ਟੁੱਟ ਕੇ ਚੂਰ ਚੂਰ ਹੋ ਗਿਆ, ਅਸੀਂ ਕਾਸੇ ਜੋਗਰੇ ਨਹੀਂ ਰਹੇ। ਪਿੰਡ ਵਾਲਿਆਂ ਨੇ ਕੱਢੀ ਸਮਝ ਲੈ, ਜਦੋਂ ਰੱਬ ਨੇ ਕੱਢਤੇ।
ਨਾ ਰੱਬ ਨੇ ਤਾਂ ਕੱਢਤੇ, ਇੰਨੀ ਸੋਹਣੀ ਮੁਟਿਆਰ ਕੁੜੀ ਐ ਤੇਰੀ, ਇਹਨੂੰ ਕਿਸੇ ਪਾਸੇ ਕੰਮ ਤੇ ਲਾ, ਨਾਲੇ ਤੈਨੂੰ ਚਾਰ ਪੈਸੇ ਮਿਲਣ।
ਉਹ ਕਾਕਾ, ਜੇ ਮੇਰੀ ਧੀ ਮੁਟਿਆਰ ਜਵਾਨ ਹੈ ਤਾਂ ਹੀ ਤਾਂ ਲੋਕਾਂ ਦੀਆਂ ਗੰਦੀਆਂ ਨਜ਼ਰਾਂ ਤੋਂ ਲੁਕਾ ਕੇ ਬੈਠਾ ਹੈ, ਨਹੀਂ ਮੈਂ ਕਿਸੇ ਸ਼ਹਿਰ ਪਿੰਡ 'ਚ ਨਾ ਵਗ ਜਾਂਦਾ।
ਜੇ ਆਹ ਗੱਲ ਐ, ਇਹਨੂੰ ਸਾਡੀ ਕੋਠੀ 'ਚ ਕੰਮ ਤੇ ਲਾ ਦੇ। ਨਾਲੇ ਖੇਤ ਕੀ ਤੇ ਕੋਠੀ ਕੀ, ਗੱਲ ਤਾਂ ਇੱਕੋ ਹੀ ਐ। ਨਾਲੇ ਤੂੰ ਖੇਤ ਕੰਮ ਕਰ ਲਿਆ ਕਰੀ, ਇਹ ਕੋਠੀ 'ਚ, ਨਾਲੇ ਸਾਡਾ ਵੀ ਮਨੋਰੰਜਨ ਹੋ ਜਾਇਆ ਕਰੂਗਾ।
ਉਹ ਕਾਕਾ ਜੀ, ਵੇਖ ਮੈਂ ਬੁੱਢਾ ਸਰੀਰ ਹੈ, ਉਹ ਮੈਥੋਂ ਕਿੱਥੇ ਖੇਤਾਂ 'ਚ ਕੰਮ ਹੁੰਦਾ ਹੈ? ਨਾਲੇ ਮੈਂ ਆਪਦੀ ਜਵਾਨ ਧੀ ਨੂੰ ਕਿਸੇ ਦੀਆਂ ਕੋਠੀਆਂ 'ਚ ਥੋੜੀ ਤੋਰੂੰਗਾ।
ਤੁਹਾਡੇ ਲੱਛਣ ਹੀ ਹੈ ਨਹੀਂ ਕੰਮ ਕਰਨ ਦੇ, ਤੁਸੀਂ ਹਰਾਮ ਦੀਆਂ ਖਾਣ ਗਿੱਝੇ ਹੋ, ਮੰਗ ਮੰਗ ਕੇ ਖਾਂਦੇ ਆ ਤੇ ਮੁੜ ਕੇ ਸਾਡੇ ਵਰਗਿਆਂ ਦੇ ਰੋਬ ਝਾੜਦੇ ਆ। ਉਹ ਬਜ਼ੁਰਗੋ, ਤੁਹਾਡੇ ਕੋਲੇ ਅੱਜ ਦੀ ਰਾਤ ਆ, ਆਪਦੀ ਟਿੰਡ ਫੋੜੀ ਚੱਕਿਓ ਤੇ ਤਿੱਤਰ ਹੋ ਜਾਓ ਉੱਥੋਂ, ਸਵੇਰੇ ਮੈਨੂੰ ਦਿਸਣੇ ਨਹੀਂ ਚਾਹੀਦੇ।
ਠੀਕ ਹੈ ਧੀਏ, ਰੱਬ ਤਾਂ ਵੈਰੀ ਹੋਏ ਹੋਇਆ ਸੀ, ਲੈ ਇਹ ਖੇਤ ਵਾਲਾ ਵੀ ਵੈਰੀ ਹੋ ਗਿਆ। ਵੀ ਦੱਸ ਸਾਨੂੰ 5-7 ਦਿਨ ਤਾਂ ਰਹਿ ਜਾਣ ਦੇ ਰੱਬ ਦਿਆ ਬੰਦਿਆ। ਓਏ ਅਸੀਂ ਕਿਹੜਾ ਇੱਥੋਂ ਕੁਝ ਚੱਕ ਕੇ ਲੈ ਜਾਣਾ ਤੇਰੇ ਕਮਰੇ ਚੋਂ।
ਬਾਪੂ, ਲੋਕਾਂ ਤੇ ਰੱਬ ਦਾ ਕੀ ਕਹਿਣਾ, ਅੱਜ ਤਾਂ ਮੈਨੂੰ ਐਂ ਲੱਗਦਾ ਕਿ ਮੈਂ ਹੀ ਤੇਰੀ ਵੈਰੀ ਆਂ, ਮੇਰੇ ਕਰਕੇ ਤੈਨੂੰ ਇਹ ਸਭ ਕੁਝ ਸੁਣਨਾ ਪੈ ਰਿਹਾ।
ਨਾ ਪੁੱਤ।
ਇੰਜ ਤਾਂ ਰੱਬ ਮੈਨੂੰ ਜੰਮਦੀ ਨੂੰ ਹੀ ਮਾਰ ਲੈਂਦਾ।
ਨਾ ਧੀਏ।
ਤੂੰ ਮੇਰਾ ਗਲ ਘੁੱਟ ਦੇਣਾ ਸੀ ਬਾਪੂ।
ਹਾਏ ਮੇਰੀ ਧੀ, ਕਿਉਂ ਐ ਨਾ ਕਹਿ ਪੁੱਤ।
ਮੇਰੇ ਕਰਕੇ ਤੈਨੂੰ ਲੋਕਾਂ ਦੀਆਂ ਇੰਨੇ ਇੰਨੇ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਨਾ ਮੇਰੀ, ਐ ਨਾ ਕਹਿ ਧੀਏ, ਮੈਂ ਤਾਂ ਪਹਿਲੇ ਹੀ ਬਹੁਤ ਰੱਬ ਨੇ ਮਾਰਿਆ। ਜੇ ਤੇਰੀ ਮਾਂ ਜਿਉਂਦੀ ਹੁੰਦੀ, ਉਹ ਤੈਨੂੰ ਪਤਾ ਨਹੀਂ ਕਿੱਥੇ ਲੈ ਜਾਂਦੀ। ਕੋਈ ਗੱਲ ਨਹੀਂ ਪੁੱਤ, ਅੱਜ ਦਾ ਦਿਨ ਤਾਂ ਆਪਾਂ ਇੱਥੇ ਰਹਾਂਗੇ, ਕੱਲ ਨੂੰ ਰੱਬ ਭਲੀ ਕਰੂਗਾ, ਆਪਾਂ ਕਿਤੇ ਹੋਰ ਪਿੰਡ ਚਲੇ ਜਾਵਾਂਗੇ।
ਠੀਕ ਹੈ ਬਾਪੂ, ਜੋ ਮਾਲਕ ਦੀ ਮਰਜ਼ੀ।
ਬਸ। ਹਾਂ, ਰੋ ਨਾ ਪੁੱਤ, ਨਾਲੇ ਐ ਨਾ ਕਿਹਾ ਕਰ, ਠੀਕ ਹੈ ਪੁੱਤ। ਧੀਏ, ਬਾਹਰ ਕਿਉਂ ਡਾਈ ਜਾਨੀ ਹੈ? ਤੂੰ ਐ ਕਰ, ਅੰਦਰ ਬੈਠ ਤੇ ਮੈਂ ਨਾ ਪਿੰਡ 'ਚ ਜਾਣਾ, ਕਿਸੇ ਤੋਂ ਅੱਧਾ ਕਿਲੋ ਕਿਲੋ ਆਟਾ ਲੈ ਕੇ ਆਉਣਾ। ਜੇ ਕਿਸੇ ਨੇ ਆਟਾ ਦਿੱਤਾ ਆਟਾ, ਨਹੀਂ ਕਿਸੇ ਤੋਂ ਕਣਕ ਕੁਣਕ ਲੈ ਆਊਂ।
ਬਾਪੂ, ਮੈਂ ਨੀ ਇਕੱਲੀ ਅੰਦਰ ਅੰਦਰ ਪੈਂਦੀ, ਮੈਨੂੰ ਤਾਂ ਉਰੇ ਸੁੰਨ ਸਰਾਈ ਚ ਨਾ ਡਰ ਲੱਗਦਾ। ਆਪਾਂ ਦੋਨੇ ਚੱਲਦੇ ਆਂ ਪਿਓ ਧੀ, ਤੁਰੇ ਜਾਵਾਂਗੇ ਤੁਰੇ ਆਵਾਂਗੇ।
ਗੱਲ ਤਾਂ ਤੇਰੀ ਵੀ ਠੀਕ ਹੈ ਪੁੱਤ, ਪਤਾ ਹੀ ਨਹੀਂ ਕੋਈ ਕਹੇ ਜਾ ਦਰਿੰਦਾ ਆ ਜੇ, ਨਾਨ ਜਾਣੀਏ ਤੈਨੂੰ ਕੱਲੀ ਨੂੰ ਇੱਧਰ ਉੱਧਰ ਲੈ ਗਿਆ, ਮੈਂ ਕੀ ਕਰੂੰ ਧੀਏ? ਚੱਲ ਚੰਗਾ, ਆ ਚੱਲੀਏ।
ਚੱਲ ਬਾਪੂ।
ਉੱਤੋਂ ਵਕਤ ਬੜਾ ਭੈੜਾ।
ਬੜਾ ਢੀਠ ਆ ਬਾਬਾ, ਗਿਆ ਨਹੀਂ ਫਿਰ ਹੈਂ।
ਉਹ ਭਾਈ ਕਾਹਨੂੰ ਢੀਠ ਆ, ਇਹ ਤਾਂ ਰੱਬ ਦੀਆਂ ਕਰੀਆਂ ਹੋਈਆਂ ਭੁਗਤੀ ਜਾਂਦੇ ਆ। ਭਾਈ ਕਾਕਾ, ਸਾਨੂੰ ਇੱਕ ਦੋ ਦਿਨ ਤਾਂ ਰਹਿ ਲੈਣ ਦੇ ਇੱਥੇ।
ਇੱਕ ਦੋ ਦਿਨ? ਉਹ ਤੈਨੂੰ ਆਫਰ ਦਿੱਤਾ ਤਾਂ ਸੀ ਕੰਮ ਵਾਲਾ, ਕਿਉਂ ਚੰਗਾ ਨਹੀਂ ਲੱਗਿਆ ਤੈਨੂੰ?
ਮੈਂ ਵੀ ਤੈਨੂੰ ਕਿਹਾ ਸੀ ਸ਼ੇਰਾ ਵੀ ਮੈਥੋਂ ਖੇਤਾਂ 'ਚ ਹੁਣ ਕੰਮ ਨਹੀਂ ਹੋਣਾ, ਤੈਂ ਤਾਂ ਕਿਹਾ ਸੀ ਕੰਮ ਨੂੰ।
ਜੇ ਨਹੀਂ ਕੰਮ ਹੁੰਦਾ ਨਾ, ਤੂੜੀ ਵਾਲੀ ਟਰਾਲੀ ਆਉਂਦੀ ਆ ਮੇਰੇ ਪਿੱਛੇ, ਆਪਦੀ ਟਿੰਡ ਫੋੜੀ ਜੀ ਚੱਕੋ ਤੇ ਡੰਡੀ ਰਗੜੋ ਇੱਥੋਂ, ਨਹੀਂ ਤਾਂ ਵਿੱਚ ਹੀ ਨੱਪਿਆ ਜਾਊ ਸਾਰਾ ਕੁਝ।
ਚੱਲ ਪੁੱਤ।
ਨਾ ਨਾ ਵੀਰੇ, ਐ ਨਾ ਕਰੋ। ਤੂੰ ਮੈਨੂੰ ਉਹਦੀ ਭੈਣ ਹੀ ਸਮਝ ਲਾ ਤੇ ਇਹਨੂੰ ਉਹਦਾ ਪਿਓ। ਜੇ ਤੇਰੀ ਆਪਣੀ ਭੈਣ ਹੁੰਦੀ, ਤੂੰ ਉਹਦੇ ਨਾਲ ਵੀ ਐਂ ਕਰਦਾ? ਹਾੜੇ ਹਾੜੇ ਵੀਰ ਬਣ ਕੇ ਐ ਨਾ ਕਰ ਸਾਡੇ ਨਾਲ। ਸਾਨੂੰ ਥੋੜੇ ਦਿਨ ਰਹਿ ਲੈਣ ਦੇ, ਅਸੀਂ ਆਪਦਾ ਕੋਈ ਹੋਰ ਹੀਲਾ ਕਰ ਲਾਂਗੇ। ਹੱਥ ਬੰਨ੍ਹ ਕੇ ਬੇਨਤੀ ਹੈ ਤੇਰੇ ਮੂਹਰੇ।
ਇਹ ਯਾਰ, ਮੇਰੇ ਮੂਹਰੇ ਡਰਾਮਾ ਨਾ ਕਰੋ, ਆਪਦੀ ਟਿੰਡ ਫੋੜੀ ਚੱਕੋ ਤੇ ਤਿੱਤਰ ਹੋਵੋ ਇੱਥੋਂ।
ਉਹ ਪੁੱਤਰਾ, ਮੈਂ ਹੱਥ ਬੰਨ੍ਹ ਕੇ ਤੇਰੇ ਅੱਗੇ ਬੇਨਤੀ ਕਰਦਾ, ਹਾੜੇ ਹਾੜੇ ਸਾਨੂੰ ਦੋ ਤਿੰਨ ਦਿਨ ਰਹਿ ਪੈਣ ਦੇ।
ਨਹੀਂ ਬਾਪੂ, ਰਹਿਣ ਦੇ। ਤੈਨੂੰ ਕਿਸੇ ਮੂਹਰੇ ਹੱਥ ਬੰਨ੍ਹਣ ਦੀ ਕੋਈ ਲੋੜ ਨਹੀਂ। ਜਿਹਨੇ ਸਮਝਣਾ ਹੁੰਦਾ, ਜਿਹਨੇ ਮਦਦ ਕਰਨੀ ਹੁੰਦੀ ਆ ਨਾ, ਉਹ ਬਿਨਾਂ ਪੈਰੀਂ ਟਿਕੇ ਵੀ ਕਰ ਦਿੰਦੇ ਆ। ਤੇ ਨਾਲੇ ਅੱਜ ਕੱਲ ਕੌਣ ਆ ਕਿਸੇ ਦਾ?
ਪੱਲੇ ਧੇਲਾ ਨਹੀਂ, ਆਕੜ ਦੇਖ ਲਾ ਕਿੰਨੀ ਚੱਕੀ ਫਿਰਦੀ ਆ। ਚਲੋ ਇੱਥੋਂ।
ਰਾਜੂ, ਉਰੇ ਆ। ਪੰਜ ਗੱਟੇ ਦੇ ਦੇ ਆਈ ਵੱਡੇ ਗੁਰੂ ਘਰ, ਦੋ ਦੇ ਆਈ ਛੋਟੇ ਗੁਰੂ ਘਰ, ਦੋ ਮੰਦਰ ਚ ਦੇ ਆਈ, ਇੱਕ ਚੌਂਕੀਦਾਰ ਨੂੰ ਦੇ ਆਈ। ਕਹਿੰਦੇ ਨਾ ਦਸਵਾਂ ਸੌਣ ਕੱਢ ਦੇ ਤਾਂ ਪੁੰਨ ਲੱਗਦਾ। ਚੰਗਾ, ਜ਼ਿੰਮੇਵਾਰੀ ਸਮਝਣੀ ਆ।
ਜੀ ਬੀਬੀ ਜੀ, ਹੋ ਜਾਏਗਾ।
ਠੀਕ ਹੈ, ਕਰ ਲੈ ਸੀ ਠੀਕ ਇਹਨਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੌਣ ਤੁਸੀਂ?
ਬਸ ਸਾਨੂੰ ਪੁੱਛੋ ਨਾ ਜੀ, ਅਸੀਂ ਤਾਂ ਬਹੁਤ ਹੀ ਗਰੀਬੀ ਦੇ ਮਾਰੇ ਪਏ ਆ। ਬਹੁਤ ਔਖਾ ਹੋ ਗਿਆ ਸਾਨੂੰ। ਆ ਮੀਂਹ ਨੇਰੀ ਆ ਗਿਆ, ਸਾਡਾ ਘਰ ਢਹਿ ਗਿਆ, ਮੰਜੇ ਟੁੱਟ ਗਏ, ਭਾਂਡੇ ਫੁੱਟ ਗਏ, ਅਸੀਂ ਉੱਜੜ ਗਏ ਜੀ ਜਮਾਂ ਹੀ। ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਥੋੜੀ ਬਹੁਤੀ ਕਣਕ ਦੇ ਦਿਓ ਜੀ।
ਨਾ ਰੱਬ ਨੇ ਤੁਹਾਡੇ ਹੱਥ ਦਿੱਤੇ ਆ ਕੰਮ ਕਰਨ ਵਾਸਤੇ, ਕੰਮ ਨਹੀਂ ਕਰ ਸਕਦੇ? ਤੁਸੀਂ ਮੰਗ ਕੇ ਖਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਮੰਗ ਕੇ ਨਹੀਂ ਖਾਂਦੇ ਜੀ, ਅਸੀਂ ਘਰੋਂ ਬੇਘਰ ਹੋ ਗਏ ਜਮਾਂ ਹੀ। ਬਾਕੀ ਮੈਂ ਬੁੱਢਾ ਆਦਮੀ ਐ, ਆ ਮੇਰੀ ਜਵਾਨ ਧੀ ਐ, ਸਾਨੂੰ ਤਾਂ ਕੋਈ ਕੰਮ ਵੀ ਨਹੀਂ ਮਿਲਦਾ ਜੀ।
ਕਿਸੇ ਦੇ ਘਰੇ ਕੰਮ ਕਰਨ ਲੱਗ ਜੇ, ਪੈਸੇ ਆਉਣਗੇ, ਗੁਜ਼ਾਰਾ ਕਰ ਲਓਗੇ।
ਉਹ ਤਾਂ ਖੈਰ ਠੀਕ ਹੈ।
ਕਿਰਾਏ ਤੇ ਮਕਾਨ ਲੈ ਲਓ।
ਉਹ ਤਾਂ
ਜੇ ਤੁਹਾਡਾ ਘਰ ਢਹਿ ਗਿਆ ਤਾਂ।
ਸਾਨੂੰ ਐ ਕਰੋ ਜੀ, ਥੋੜੀ ਬਹੁਤੀ ਕਣਕ ਦੇ ਦਿਓ ਜਾਂ ਆਟਾ ਹੀ ਦੇ ਦਿਓ ਸਾਨੂੰ ਪੰਜ ਸੱਤ ਡੰਗਾਂ ਦਾ ਜੀ।
ਅੱਛਾ, ਤੁਹਾਡੇ ਖਾਤਰ ਪਿਆ ਹੈ ਕਣਕ, ਤੁਹਾਡੇ ਖਾਤਰ ਹੈ। ਮੈਂ ਤਾਂ ਪੁੰਨ ਕਰਦੀ ਆ, ਪੁੰਨ, ਤੁਹਾਡੇ ਵਾਸਤੇ ਨਹੀਂ ਹੈਗਾ।
ਕੋਈ ਨਹੀਂ ਜੀ, ਤੁਹਾਡਾ ਰੱਬ ਭਲਾ ਕਰੂਗਾ। ਸਾਨੂੰ ਥੋੜੀ ਬਹੁਤੀ ਕਣਕ ਦੇ ਦਿਓ ਜੀ ਸਾਡੇ।
ਇੰਨਾ ਪੁੰਨ ਗੁਰੂ ਘਰਾਂ ਵਾਸਤੇ ਤੇ ਆ ਮੰਦਰਾਂ ਵਾਸਤੇ, ਸਾਡਾ ਵੀ ਗਰੀਬਾਂ ਦਾ ਸੋਚ ਲਓ। ਨਹੀਂ ਬਾਹਲਾ, ਥੋੜਾ ਬਹੁਤਾ ਹੀ ਦੇ ਦਿਓ।
ਮੈਨੂੰ ਮੱਤਾਂ ਜਿਹੀਆਂ ਨਾ ਦੇ, ਆਪਦੀ ਮੱਤ ਆਪਦੇ ਕੋਲੇ ਰੱਖ। ਮੈਨੂੰ ਪਤਾ ਮੈਂ ਕਿਹਨੂੰ ਪੁੰਨ ਕਰਨਾ, ਕਿਹਨੂੰ ਨਹੀਂ। ਓ ਰਾਜੂ, ਆਹ ਥਾਲ ਪਾ ਦੇ ਕਣਕ ਦਾ ਇਹਨਾਂ ਨੂੰ।
ਜੀ। ਚਲੋ ਤੁਹਾਡਾ ਭਲਾ ਹੋਵੇ ਜੀ, ਪਰ ਐ ਸੀ ਸਾਡੇ ਜਮੀ ਕੁਛ ਵੀ ਨਹੀਂ ਹੈਗਾ ਜੀ। ਘਰ ਵੀ ਢਹਿ ਢਹਾ ਗਿਆ, ਭਾਂਡੇ ਫੁੱਟ ਗਏ, ਮੰਜੇ ਟੁੱਟ ਗਏ, ਕਾਸੇ ਜੋਗਰੇ ਨਹੀਂ ਰਹੇ। ਬਸ ਸਾਨੂੰ ਤੁਸੀਂ ਆਟਾ ਤਾਂ ਦੇ ਦਿਓ ਜੀ।
ਆਹ ਦੋ ਹੱਥ ਦਿੱਤੇ ਨੇ ਰੱਬ ਨੇ, ਕੰਮ ਕਰਕੇ ਖਾਓ, ਮੰਗ ਕੇ ਨਹੀਂ ਖਾਈਦਾ ਹੁੰਦਾ। ਮਕਾਨ ਲੈ ਲਓ ਕਿਰਾਏ ਤੇ, ਜਾਂ ਜਿਹਦੇ ਘਰੇ ਕੰਮ ਕਰੋਗੇ ਉੱਥੇ ਰਹਿਣ ਲੱਗ ਜਾਓ।
ਠੀਕ ਹੈ, ਠੀਕ ਹੈ, ਤੁਹਾਡੀ ਮਰਜ਼ੀ ਹੈ ਜੀ।
ਠੀਕ ਹੈ? ਜਿੰਨਾ ਤੁਹਾਨੂੰ ਮਿਲਦਾ ਨਾ ਓਨਾ ਲੈ ਜਾਓ।
ਠੀਕ ਹੈ, ਧੰਨਵਾਦ ਜੀ ਤੁਹਾਡਾ।
ਤੁਸੀਂ ਤਾਂ ਉਂਗਲ ਫੜ ਕੇ ਮੁਰਚਾ ਹੀ ਫੜਨ ਲੱਗ ਗਏ।
ਠੀਕ ਹੈ। ਸਾਡੀ ਤਾਂ ਬੇਨਤੀ।
ਲਿਆ ਰਾਜੂ, ਲਿਆ ਬੇ ਲਿਆ ਰਾਜੂ, ਹੁਣ ਘੰਟਾ ਲਾਤਾ ਇਹਨਾਂ ਨੂੰ ਵੀ ਦਫਾ ਕਰਨਾ ਪਰਾਂ। ਪਾ ਦੇ।
ਚੱਲ ਪੁੱਤ।
ਨਾ ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਕਿੱਥੇ ਰਹਿਣਾ ਜੀ ਹੁਣ? ਨਾ ਤਾਂ ਸਾਨੂੰ ਕੋਈ ਧਰਮਸ਼ਾਲਾ ਚੱਲਦੀ ਹੈ, ਨਾ ਕਿਸੇ ਪੰਚਾਇਤ ਵਾਲਿਆਂ ਨੇ ਕਿਹਾ ਵੀ ਤੁਸੀਂ ਇੱਥੇ ਰਹਿ ਪਓ। ਬਸ ਪ੍ਰਮਾਤਮਾ ਜਿੱਥੇ ਰੱਖੂਗਾ ਉੱਥੇ ਹੀ ਬਸ ਅਸੀਂ
ਹੋਰ ਕਿ ਤੁਸੀਂ ਊਈਂ ਉੱਡੇ ਫਿਰਦੇ ਹੋ?
ਨਾ ਨਾ ਜੀ, ਜਿੱਦੇ ਸਾਡਾ ਘਰ ਡਿੱਗਿਆ ਉਸ ਤੋਂ ਬਾਅਦ ਅਸੀਂ ਕਿਸੇ ਦੇ ਖੇਤ ਕੋਠੇ ਸੀ, ਅਸੀਂ ਉੱਥੇ ਰਹਿਣ ਲੱਗ ਗਏ। ਹੁਣ ਉਹਨਾਂ ਨੇ ਤੂੜੀ ਪਾਤੀ, ਫਿਰ ਅੱਜ ਸਾਨੂੰ ਆਉਣਾ ਪਿਆ।
ਅੱਛਾ,
ਹੁਣ ਅੱਗੇ ਰੱਬ ਰਾਖਾ, ਦੇਖੋ ਕਿੱਥੇ ਰਹਾਂਗੇ।
ਐਂ ਕਹਿੰਦੇ ਸੀ ਵੀ ਸਾਡੇ ਕੋਲੇ ਕੁਝ ਵੀ ਨਹੀਂ ਰਿਹਾ ਜੀ।
ਸ਼ਕੀਨੀ ਤਾਂ ਤੂੰ ਐ ਲਾ ਰੱਖੀ ਐ ਜਿਵੇਂ ਮਹਿਲਾਂ ਚ ਰਹਿੰਦੀ ਹੋਵੇਂ, ਪਾਟੇ ਕੱਪੜੇ ਤੇਰੇ ਦਿੰਦੇ ਨੀ।
ਨਾ ਜੀ ਨਾ, ਇਹ ਸਾਨੂੰ ਕਾਹਦੀਆਂ ਸ਼ੌਕੀਨੀਆਂ ਜੀ, ਇਹ ਤਾਂ ਕਿਸੇ ਨੇ ਤਕੜੇ ਘਰ ਵਾਲਿਆਂ ਨੇ ਕੁੜੀ ਵਾਸਤੇ ਵੀ ਦਿੱਤੇ ਆ, ਮੈਨੂੰ ਵੀ ਕੁੜਤਾ ਚਾਦਰਾ ਦਿੱਤਾ। ਬਸ ਅਸੀਂ ਤਾਂ ਆਪਦਾ ਟਾਈਮ ਪਾਸ ਕਰਦੇ ਆਂ ਜੀ।
ਅੱਛਾ, ਚੱਲ ਚੰਗਾ ਚੰਗਾ, ਜਾਓ।
ਚੰਗਾ ਜੀ,
ਆਟਾ ਪਿਹਾ ਲਿਓ।
ਠੀਕ ਹੈ ਜੀ। ਚੱਲ ਪੁੱਤ।
ਉਹ ਆ ਜਾਂਦੇ ਮੂੰਹ ਚੱਕ ਕੇ, ਮਟਿਆਰ ਕੁੜੀ ਨੂੰ ਲਈ ਫਿਰਦਾ। ਲੈ ਐਡਾ ਬੇਸ਼ਰਮ ਲੋੜਾ ਆ ਗਿਆ। ਅੱਜ ਕੱਲ ਟਾਈਮ ਹੈਗਾ ਮਟਿਆਰ ਕੁੜੀ ਨੂੰ ਕਿਤੇ ਲਿਜਾਣ ਦਾ? ਗੱਪ ਮਾਰਦਾ ਮੰਗਣ ਦਾ ਮਾਰਾ, ਕਿਹੜੇ ਘਰ ਢਹੇ ਨੇਗੇ। ਦਫਾ ਹੁਣ।
ਕੋਈ ਹੈਗਾ ਘਰੇ?
ਆ ਜਾਓ, ਆ ਜਾਓ, ਉਹ ਸਰਦਾਰਨੀ ਬੈਠੀ ਹੈ ਪੁੱਤ।
ਇਹ ਨਾ ਮੈਨੂੰ ਭਲੇ ਜਿਹੇ ਲੱਗਦੇ ਆ।
ਆ ਜਾ, ਆ ਜਾ।
ਆਪਾਂ ਇਹਨਾਂ ਨੂੰ ਐ ਨਾ ਪੁੱਛ ਲਈਏ ਵੀ ਆਪਾਂ ਇਹਨਾਂ ਦੇ ਘਰੇ ਕੰਮ ਕਰ ਲਾਂਗੇ, ਨਾਲੇ ਰਹਿਣ ਨੂੰ ਪੁੱਛ ਲਾਂਗੇ।
ਹਾਂ, ਗੱਲ ਤਾਂ ਠੀਕ ਹੈ।
ਆਜੋ ਨੰਗੇ ਹੋ, ਉੱਥੇ ਹੀ ਘੁਸਰ ਮੁਸਰ ਕਰਨ ਲੱਗ ਗਏ ਭਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਆਉਣੇ ਹੋਏ ਭਾਈ?
ਭਾਈ ਇੱਕ ਤਾਂ ਅਸੀਂ ਆਏ ਆ ਵੀ ਅਸੀਂ ਦੋ ਤਿੰਨ ਦਿਨਾਂ ਦੇ ਭੁੱਖੇ ਆ, ਸਾਨੂੰ ਰੋਟੀ ਖਵਾਓ ਪਹਿਲਾਂ ਤਾਂ, ਤੇ ਨਾਲੇ ਸਾਡਾ ਘਰ-ਬਾਰ ਡਿੱਗ ਪਿਆ, ਭਾਂਡਾ ਠੀਕਰ ਫੁੱਟ ਗਿਆ, ਅਸੀਂ ਘਰੋਂ ਬੇਘਰ ਹੋ ਗਏ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਦੋ ਤਿੰਨ ਦਿਨ ਤੁਸੀਂ ਆਪਦੇ ਘਰੇ ਰੱਖੋ।
ਨਾ ਨਾ ਭਾਈ, ਐਂ ਤਾਂ ਮੈਂ ਹੁਣ ਤੁਹਾਨੂੰ ਕਿਵੇਂ ਆਪਦੇ ਘਰੇ ਰੱਖ ਲਾਂ?
ਨਾ ਨਾ ਜੀ,
ਨਾਲੇ ਤੁਸੀਂ ਕਿਹੜੇ ਪਿੰਡੋਂ ਆ?
ਪਿੰਡ ਤਾਂ ਸਾਡਾ ਆਹੀ ਹੈ ਜੀ, ਤੇ ਨਾਲੇ ਅਸੀਂ ਉਹੀ ਨਹੀਂ ਰਹਿੰਦੇ।
ਅੱਛਾ
ਮੈਂ ਕੰਮ ਕਰ ਲਿਆ ਕਰੂੰਗੀ ਤੁਹਾਡੇ ਘਰ ਦਾ, ਝਾੜੂ ਪੋਚਾ, ਲੀੜੇ ਕੱਪੜੇ ਧੋਣੇ, ਨਾਲ ਤੁਹਾਡੇ ਡੰਗਰ ਪਸ਼ੂ ਆ। ਚਾਹੇ ਸਾਨੂੰ ਡੰਗਰਾਂ ਵਾਲੇ 'ਚ ਇੱਕ ਕਮਰਾ ਦੇ ਦਿਓ, ਅਸੀਂ ਉੱਥੇ ਹੀ ਰਹਿ ਲਾਂਗੇ, ਤੁਹਾਡਾ ਕੰਮ ਕਰਦਿਆ ਕਰਾਂਗੇ ਤੇ ਬਸ ਸਾਨੂੰ ਰੋਟੀ ਦੇ ਦਿਆ ਕਰਿਓ।
ਹਾਂਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਨਾਲੇ ਸਾਨੂੰ ਕੰਮ ਮਿਲ ਜੂਗਾ, ਨਾਲੇ ਅਸੀਂ ਦੋ ਰੋਟੀਆਂ ਖਾ ਕੇ ਆਪਦਾ ਗੁਜ਼ਾਰਾ ਕਰ ਲਿਆ ਕਰਾਂਗੇ। ਸਾਡੇ ਕੁਛ ਵੀ ਨਹੀਂ ਰਿਹਾ, ਨਾ ਭਾਂਡਾ, ਨਾ ਠੀਕਰ, ਨਾ ਮੰਜੇ, ਸਾਰਾ ਕੁਛ ਟੁੱਟ ਗਿਆ ਜੀ। ਇਹ ਤਾਂ ਬਸ ਪ੍ਰਮਾਤਮਾ ਨੇ ਸਾਡੀ ਜਾਨ ਬਖਸ਼ੀ ਹੈ।
ਅੱਛਾ ਅੱਛਾ, ਆ ਜਿਹੜਾ ਕਈ ਦਿਨ ਹੋ ਗਏ ਤੇ ਝੱਖੜ ਪਿਆ ਆਪਣੇ ਪਿੰਡ, ਕਈ ਘਰ ਡਿੱਗ ਗਏ, ਉਹਨਾਂ 'ਚ ਤੁਹਾਡਾ ਘਰ ਵੀ ਸੀ ਹੈ?
ਸਾਡਾ ਘਰ ਵੀ ਹੈ।
ਕੱਚੇ ਘਰ ਜੇ ਉਧਰ ਆਪਣੇ ਬਾਹਰ ਬਾਹਰ।
ਹਾਂਜੀ ਹਾਂ,
ਹਾਂਜੀ।
ਨਹੀਂ ਮੈਂ ਮਰ ਗਈ, ਲੋਹੜਾ ਆ ਗਿਆ ਹੈ। ਕੀ ਰੱਬ ਨੇ ਬਿਪਤਾ ਪਾਈ ਹੈ ਤੁਹਾਡੇ ਤੇ।
ਬਸ ਸਾਡੀ ਬੇਨਤੀ ਹੈ ਜੀ, ਸਾਨੂੰ ਤੁਸੀਂ ਕਿਵੇਂ ਮਰਜ਼ੀ ਆਪਦੇ ਕੋਲੇ ਰੱਖੋ, ਜਿਵੇਂ ਮਰਜ਼ੀ ਰੱਖੋ ਜੀ।
ਦੇਖ ਭਾਈ, ਕੰਮ ਦੀ ਤਾਂ ਮੈਨੂੰ ਦੇਖ ਲੋੜ ਨਹੀਂ ਹੈਗੀ ਕਾਸੇ ਦੀ, ਤੇ ਐਨੀ ਮੈਂ ਵੀ ਨਹੀਂ ਹੈਗੀ ਵੀ ਮੈਂ ਕਿਸੇ ਨੂੰ ਰੋਟੀਆਂ ਦੇ ਸਕਾਂ। ਪਤਾ ਕੀ ਆ, ਘਰੋਂ ਤਾਂ ਚਾਹੇ ਮੇਰੇ ਲੱਖ ਅਸਮਾਨ ਪਿਆ ਹਨਾ, ਲੱਖ ਮੈਂ ਜ਼ਮੀਨ ਜਾਇਦਾਦਾਂ ਦੀ ਮਾਲਕਣ ਕਹਾਉਣੀ ਆ, ਪਰ ਅੱਜ ਦੀ ਘੜੀ ਮੇਰੇ ਬੰਦਾ ਹੈ ਨਹੀਂ ਸਿਰ ਤੇ, ਮੁੰਡਾ ਮੇਰਾ ਬਾਈ ਨਿਕਲਿਆ ਹੋਇਆ ਹੱਥੋਂ, ਜ਼ਮਾਨਾ ਖਰਾਬ ਆ, ਨਸ਼ੇ ਪੱਤੇ ਦਾ ਵੀ ਆਦੀ ਆ ਥੋੜਾ ਬਹੁਤਾ।
ਹੂੰ।
ਤੂੰ ਬਾਈ ਆਪ ਸਿਆਣਾ, ਕੁੜੀ ਦੇ ਮੂੰਹ ਤੇ ਮੈਂ ਹੁਣ ਤੈਨੂੰ ਕੀ ਦੱਸਾਂ ਹੈ? ਸਮਝਦਾਰ ਨੂੰ ਤਾਂ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ।
ਤਾਂ ਹੀ ਤਾਂ ਕਹਿੰਦੇ ਆ ਭਾਈ, ਮੈਂ ਮੁਟਿਆਰ ਧੀ ਨੂੰ ਨਾਲ ਨਾਲ ਲਈ ਫਿਰਦਾ। ਮੈਨੂੰ ਰੱਬ ਤੋਂ ਵੀ ਡਰ ਲੱਗਦਾ ਹੈ ਤੇ ਜਹਾਨ ਤੋਂ ਵੀ ਡਰ ਲੱਗਦਾ ਹੈ ਵੀ ਮੈਂ ਮੇਰੀ ਮੁਟਿਆਰ ਧੀ ਨੂੰ ਕਿੱਥੇ ਲੁਕਾ ਕੇ ਰੱਖਾਂ।
ਮੈਂ ਤਾਂ ਤੈਨੂੰ ਐਂ ਕਹਿਨੀ ਆ ਬਾਈ, ਕੁੜੀ ਆ ਤੇਰੀ ਵਿਆਹੁਣ ਵਾਲੀ, ਪਿੰਡ ਦੇ ਕਿਸੇ ਸਰਪੰਚ ਮੈਂਬਰ ਕੋਲੇ ਜਾ, ਕੋਈ ਘਰ-ਬਾਰ ਟੋਲ ਕੇ ਉਹਨਾਂ ਦੀ ਮਦਦ ਨਾਲ ਕੁੜੀ ਨੂੰ ਤੋਰ ਦੇ ਤੂੰ। ਦਸਾਂ ਵੀਸਾਂ ਮੇਰੇ ਵਰਗੀ ਵੀ ਦੇ ਆਊਗੀ, ਸੂਟ ਸੱਪਾ ਦੇ ਦਿਆਂਗੇ, ਧੀ ਧਿਆਣੀ ਆ। ਪਰ ਬਾਈ ਪੈਸਾ ਧੇਲਾ ਜਾਂ ਕਣਕ ਜਾਂ ਸੋਡੀ ਕੋਈ ਸਹਾਇਤਾ ਮੈਂ ਆਪਦੇ ਮੁੰਡੇ ਤੋਂ ਪੁੱਛੇ ਬਿਨਾਂ ਨਹੀਂ ਕਰ ਸਕਦੀ ਸੋਡੀ।
ਠੀਕ ਹੈ ਭਾਈ।
ਪਰ ਅਸੀਂ ਬਾਹਲੀ ਆਸ ਲੈ ਕੇ ਆਏ ਹਾਂ ਜੀ।
ਹਾਂ ਮਾਂ, ਤੁਸੀਂ ਇੱਥੇ ਵੀ ਆ ਗਏ?
ਇਹ ਤੁਹਾਡਾ ਘਰ ਹੈ ਭਾਈ?
ਹਾਂਜੀ।
ਤੈਨੂੰ ਪਹਿਲਾਂ ਵੀ ਮਿਲੇ ਸੀ ਪੁੱਤ ਇਹ?
ਖੇਤ ਸੀਗੇ ਮਾਤਾ ਇਹ ਆਪਣੇ ਉੱਥੇ।
ਫੇਰ ਜੇ ਉਹ ਆਪਣੇ ਖੇਤ ਵਾਲੇ ਕੋਠੇ ਰਹਿੰਦੇ ਸੀ, ਵਧੀਆ ਸੀ, ਫਿਰ ਕੱਢ ਲੈਣ ਦਿੰਦਾ ਚਾਰ ਦਿਨ।
ਮੈਂ ਤਾਂ ਇਹਨਾਂ ਨੂੰ ਕੰਮ ਦਾ ਵੀ ਆਫਰ ਦਿੱਤਾ ਸੀ ਵੀ ਘਰੇ ਕੰਮ ਕਰਦਿਆ ਕਰੋ।
ਬਸ ਫਿਰ ਕਾਕਾ ਜੀ, ਹੁਣ ਅਸੀਂ ਤੁਹਾਡਾ ਕੰਮ ਕਰਦਿਆ ਕਰਾਂਗੇ, ਸਾਨੂੰ ਨਹੀਂ ਸੀ ਪਤਾ ਵੀ ਇਹ ਤੁਹਾਡਾ ਘਰ ਹੈ।
ਰੱਖ ਲਾ ਮਾਂ ਇਹਨਾਂ ਨੂੰ, ਰੱਖ ਲਾ, ਘਰ ਆਇਆਂ ਨੂੰ ਨਹੀਂ ਮੋੜੀਦਾ ਹੁੰਦਾ।
ਕੀ ਲੋੜ ਆ ਪੁੱਤ, ਘਰ ਦੇ ਕੰਮ ਆ ਮੈਂ ਕਰ ਲੈਨੀ ਆ, ਤੇ ਪਸ਼ੂਆਂ ਦਾ ਆਪਣਾ ਉਹ ਰੱਖਿਆ ਹੋਇਆ ਇਹ ਮੁੰਡਾ ਉਹ ਸਾਂਭ ਲੈਂਦਾ। ਬਸ ਤੂੰ ਇਹਨਾਂ ਦੀ ਥੋੜੀ ਬਹੁਤੀ ਸਹਾਇਤਾ ਕਰ ਦੇ, ਦੇ ਦੇ 150 ਰੁਪਈਆ ਤੇ ਥੋੜੀ ਬਹੁਤੀ ਕਣਕ ਦਾ ਗੱਟਾ ਚੁਕਾ ਦੇ ਇਹਨਾਂ ਨੂੰ, ਇਹਨਾਂ ਦਾ ਗੁਜ਼ਾਰਾ ਹੋਣ ਲੱਗ ਜੂਗਾ। ਆਪਾਂ ਕੀ ਕਰਾਉਣਾ ਕੰਮ ਤੋਂ?
ਦੇਖ ਲਓ ਤੁਹਾਡੀ ਮਰਜ਼ੀ ਨਾਲ, ਤੁਸੀਂ ਕਹਿੰਦੇ ਵੀ ਜਦੋਂ ਮੁੰਡੇ ਨੇ ਕਹਿਤਾ ਜੀ ਫੇਰ ਮੈਂ ਰੱਖ ਲਾਂਗੇ।
ਬਾਪੂ,
ਹਾਂ।
ਆਪਾਂ ਐਂ ਕਰਦੇ ਆਂ, ਤੁਹਾਨੂੰ ਪਤਾ ਸਰਪੰਚ ਨਹੀਂ ਆਪਣੀ ਮੋੜਦਾ, ਆਪਾਂ ਸਰਪੰਚ ਦੇ ਹਾੜੇ ਕੱਢ ਲੈਂਦੇ ਆ। ਹੁਣ ਨਾਲੇ ਆਪਾਂ ਕਿੰਨਾ ਹੀ ਚਿਰ ਲੋਕਾਂ ਦੇ ਘਰਾਂ 'ਚ ਮੰਗ ਮੰਗ ਕੇ ਟਾਈਮ ਪਾਸ ਕਰਾਂਗੇ।
ਚਲੋ ਤੁਸੀਂ ਉਹ ਕਰੋ।
ਹੁਣ ਆਖਰੀ ਉਮੀਦ ਸਰਪੰਚ ਹੀ ਆ।
ਹਾਂ, ਕੁੜੀ ਸਹੀ ਕਹਿੰਦੀ ਆ ਬਾਈ। ਪੁੱਤ ਚੰਗਾ ਨਹੀਂ ਲੱਗਦਾ, ਤੂੰ ਵੀ ਸਮਝਦਾਰ ਆ।
ਤੇਰੀ ਮਰਜ਼ੀ ਹੈ।
ਨਾ ਤੈਨੂੰ ਜ਼ਿਆਦੇ ਪਤਾ ਮਾਂ ਕਿਹਨੂੰ ਕੰਮ ਤੇ ਰੱਖਣਾ ਤੇ ਕਿਹਨੂੰ ਹਟਾਉਣਾ। ਮੈਂ ਨਾਲੇ ਉਹ ਕੰਮ ਵਾਲੇ ਨੂੰ ਪਰਸੋਂ ਹੀ ਭੇਜਤਾ ਸੀ। ਮੈਂ ਉਹਨੂੰ ਕਹਤਾ ਸੀ, ਮੈਂ ਕਿਹਾ ਤੇਰੀ ਛੁੱਟੀ ਹੋ ਗਈ ਜਿੱਦੇ ਮੈਨੂੰ ਇਹ ਮਿਲੇ ਸੀ ਉੱਥੇ। ਮੈਂ ਤਾਂ ਹੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਾਡੇ ਕੰਮ ਤੇ ਲੱਗ ਜਾਓ।
ਉਹ ਕਾਕਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਤੇਰਾ ਘਰ ਹੈ, ਬਸ ਅਸੀਂ ਤਾਂ ਕੁਦਰਤੀ ਆ ਗਏ।
ਨਾਲੇ ਜੇ ਸਾਨੂੰ ਪਤਾ ਹੁੰਦਾ ਨਾ ਵੀ ਇਹ ਘਰ ਤੇਰਾ ਹੈ, ਤਾਂ ਅਸੀਂ ਭੁੱਲ ਕੇ ਵੀ ਨਾ ਇਸ ਘਰੇ ਆਉਂਦੇ। ਚੱਲ ਬਾਪੂ ਆਇਆ ਚੱਲੀਏ। ਮੈਂ ਤੈਨੂੰ ਕਿਹਾ ਨਾ ਵੀ ਆਪਾਂ ਸਰਪੰਚ ਦੇ ਹਾੜੇ ਕੱਢ ਲਾਂਗੇ, ਉਹਦੇ ਪੈਰੀ ਟਿਕ ਲਾਂਗੇ। ਐਵੇਂ ਘਰ ਘਰ ਜਾ ਕੇ ਮਿੰਨਤਾਂ ਕਰਨ ਨਾਲੋਂ ਚੰਗਾ ਹੈ ਤੇ ਜਿਹੜਾ ਪਿੰਡ ਦਾ ਪੰਚ ਹੈ ਉਹਦੇ ਨਾਲ ਹੀ ਆਪਾਂ ਗੱਲ ਕਰੀਏ।
ਠੀਕ ਹੈ ਪੁੱਤ, ਚੱਲ ਆ ਚਲੀ।
ਆ ਜਾ। ਨਹੀਂ ਲੋੜ ਹੈ ਜੇ ਕੰਮ ਦੀ।
ਨਾ ਵੇ, ਤੂੰ ਕੀ ਕੁਛ ਬੋਲਿਆ ਸੀ ਖੇਤ ਇਹਨਾਂ ਨੂੰ, ਜਿਹੜਾ ਇੰਨਾ ਔਖਾ ਹੋ ਕੇ ਗਈ ਆ ਕੁੜੀ?
ਮੈਂ ਕੀ ਬੋਲਣਾ ਸੀ? ਮੈਂ ਤਾਂ ਕੁਝ ਨਹੀਂ ਬੋਲਿਆ ਇਹਨਾਂ ਨੂੰ। ਮੈਂ ਤੁਹਾਨੂੰ ਐ ਕਿਹਾ ਸੀ ਵੀ ਸਾਡਾ ਕਮਰਾ ਖਾਲੀ ਕਰੋ, ਉੱਥੇ ਤੂੜੀ ਸਿੱਟਣੀ ਸੀ, ਇਹ ਤਾਂ ਡੇਰਾ ਡਾ ਕੇ ਬਹਿ ਗਏ ਉੱਥੇ।
ਕਿਸੇ ਨਾਲ ਨਾ ਗਰੀਬ ਗੁਰਬੇ ਦਾ ਭਲਾ ਸੋਚੀਦਾ ਹੁੰਦਾ। ਫੇਰ ਕੀ ਸੀ ਜੇ ਚਾਰ ਦਿਨ ਉੱਥੇ ਬਹਿ ਲੈਂਦੇ?
ਤੇ ਮੈਂ ਭਲਾ ਹੀ ਸੋਚਿਆ ਸੀ ਮਾਤਾ, ਜੇ ਇੱਥੇ ਕੰਮ ਕਰ ਲੈਂਦੇ ਤਾਂ ਕੀ ਹੁੰਦਾ ਸੀ?
ਤੇਰੀ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੈ, ਤੇਰੀ ਅੱਖ ਦੱਸਦੀ ਆ। ਸੁਧਰ ਜਾ, ਨਹੀਂ ਪਛਤਾਵੇਂਗਾ।
ਹੁਣ ਆਪਣਾ ਸਰਪੰਚ ਨਹੀਂ ਆਪਾਂ ਨੂੰ ਖਾਲੀ ਮੋੜਦਾ, ਇਹੀ ਇੱਕ ਉਮੀਦ ਰਹਿ ਗਈ ਆਪਾਂ ਨੂੰ।
ਬਾਈ ਜੀ, ਦੋ ਦੋ ਗੱਟੇ ਤਾਂ ਸਾਰੇ ਆਪਾਂ ਗੁਰੂ ਘਰਾਂ 'ਚ ਭੇਜਣੇ ਆ ਸਾਰਿਆਂ 'ਚ, ਠੀਕ ਆ? ਨਾਲੇ ਆਪਾਂ ਲੰਗਰ ਵਾਲਿਆਂ ਨੂੰ ਭੇਜਣੇ ਆ। ਉਦੋਂ ਬਾਅਦ ਰਹਿੰਦਾ ਖੁੰਦਾ ਆਪਾਂ ਸਬੀਲ ਐਤਕੀ ਗਰੀਬਾਂ ਵਾਸਤੇ ਪੂਰੀ ਵਧੀਆ ਲਾਉਣੇ ਆ ਠੰਡੇ ਮਿੱਠੇ ਪਾਣੀ ਦੀ। ਆ ਆਉਂਦਾ ਮੂਹਰੇ ਹਾੜ ਦਾ ਮਹੀਨਾ, ਉਦੋਂ ਲਾਵਾਂਗੇ, ਠੀਕ ਆ?
ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਜੀ।
ਆ ਕਿਹੜਾ ਆ ਗਿਆ?
ਮੈਨੂੰ ਲੱਗਦਾ ਬਾਪੂ ਵੰਡੀ ਆ ਕਣਕ, ਮੈਨੂੰ ਲੱਗਦਾ ਆਪਾਂ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਭਾਈ, ਸੁਣਾਓ ਕਿਵੇਂ ਆਏ?
ਅਸੀਂ ਤੁਹਾਡੇ ਕੋਲ ਇੱਕ ਬੇਨਤੀ ਲੈ ਕੇ ਆਏ ਹਾਂ ਜੀ।
ਦੱਸੋ।
ਆ ਪਿੱਛੇ ਮੀਂਹ ਨਹੀਂ ਪੈ ਕੇ ਹਟਿਆ ਜੀ?
ਹਾਂਜੀ ਹਾਂ।
ਉਹਦੇ ਸਾਡਾ ਘਰ ਢਹਿ ਗਿਆ ਜੀ, ਨਾਲੇ ਤਾਂ ਭਾਂਡਾ ਠੀਕਰ ਸਾਰੇ ਫੁੱਟ ਗਏ, ਨਾਲੇ ਜਿਹੜੇ ਦੋ ਮੰਜੇ ਸੀ ਉਹ ਵੀ ਟੁੱਟ ਕੇ ਢਹਿ ਢੇਰੀ ਹੋ ਗਏ ਜੀ, ਤੇ ਸਾਡੇ ਕੋਲ ਕੁਝ ਵੀ ਨਹੀਂ ਰਿਹਾ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਨਾਲੇ ਤਾਂ ਸਾਨੂੰ ਦੋ ਚਾਰ ਮਣ ਕਣਕ ਦਿਓ ਤੇ ਨਾਲੇ ਸਾਨੂੰ ਘਰ ਵਾਸਤੇ ਕੋਈ ਥਾਂ ਲੈ ਕੇ ਦਿਓ।
ਦੇਖੋ ਬਾਈ ਸਿਆਂ, ਜਿਹੜੀ ਹੈਗੀ ਆ ਘਰ-ਬਾਰ ਦੀ ਗੱਲ, ਉਹ ਫਾਰਮ ਭਰਾਂਗੇ ਆਪਾਂ, ਸਰਕਾਰ ਤੋਂ ਪੈਸਾ ਆਊਗਾ, ਆਪਾਂ ਉਦੋਂ ਤੁਹਾਨੂੰ ਘਰ ਪਾ ਦਾਂਗੇ, ਠੀਕ ਆ? ਓਨਾ ਚਿਰ ਤੁਸੀਂ ਆਪਦਾ ਕੋਈ ਕਿਰਾਏ ਤੇ ਪ੍ਰਬੰਧ ਕਰ ਲਓ।
ਦੇਖੋ ਜੀ, ਸਾਡੇ ਕੋਲ ਕਿਰਾਏ ਵਾਸਤੇ ਵੀ ਪੈਸੇ ਹੈ ਨਹੀਂ।
ਠੀਕ ਹੈ ਸਰਪੰਚ।
ਬਾਪੂ ਬਿਮਾਰ ਰਹਿੰਦੇ, ਇਹਨਾਂ ਤੋਂ ਕੰਮ ਹੁੰਦਾ ਨਹੀਂ ਤੇ ਮੈਂ ਇਕੱਲੀ ਇੰਨਾ ਕਮਾ ਨਹੀਂ ਸਕਦੀ ਵੀ ਕਿਰਾਇਆ ਭਰ ਸਕੀਏ।
ਹਾਂ,
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਚਾਹੇ ਪੰਚਾਇਤੀ ਥਾਂ 'ਚ ਇੱਕ ਕੋਠਾ ਪਾ ਦਿਓ, ਪਰ ਸਾਡੀ ਮਦਦ ਜ਼ਰੂਰ ਕਰੋ।
ਭਾਈ ਗੁੱਡੀ, ਉਹੀ ਮੈਂ ਤੈਨੂੰ ਸਮਝਾਈ ਜਾਣਾ, ਪੰਚਾਇਤੀ ਥਾਂ 'ਚ ਤਾਂ ਹੀ ਕੋਈ ਪਊਗਾ ਕਮਰਾ ਜੇ ਸਰਕਾਰ ਕੰਨਿਓ ਕੋਈ ਪੈਸਾ ਆਊਗਾ। ਆਪਾਂ ਉਹ ਤੇ ਸਰਕਾਰ ਤੋਂ ਹੀ ਪੈਸਾ ਲਾ ਸਕਦੇ ਆ, ਮੈਂ ਆਪਦੇ ਪੱਲਿਓਂ ਨਹੀਂ ਲਾ ਸਕਦਾ।
ਠੀਕ ਹੈ ਸਰਪੰਚ ਸਾਹਿਬ, ਚਲੋ ਉਹ ਤਾਂ ਸਰਕਾਰੀ ਕੰਮ ਹੈ, ਸਾਨੂੰ ਕਣਕ ਤਾਂ ਜ਼ਰੂਰ ਦਿਓ ਜੀ ਦੋ ਚਾਰ ਮਣ।
ਕਣਕ ਤਾਂ ਭਾਈ ਜਾਂ ਤਾਂ ਤੁਸੀਂ ਪਹਿਲਾਂ ਆਉਂਦੇ, ਇਹ ਤਾਂ ਸਾਡੇ ਸਾਰੇ ਆ ਕੰਮ ਵਾਲੇ ਦੇਖ ਕਿੰਨੇ ਨੇ, ਸਾਰੇ ਕੰਮ ਵਾਲਿਆਂ ਨੂੰ ਦਿੱਤੀ ਹੋਈ ਆ ਹੈ, ਉਹ ਤਾਂ ਵੰਡੀ ਗਈ ਪਹਿਲੀ ਕਣਕ।
ਅੱਛਾ, ਹੁਣ ਥੋੜੀ ਬਹੁਤੀ ਤਾਂ ਦਿਓ ਜੀ, ਫਿਰ ਅਸੀਂ ਤਾਂ ਭੁੱਖੇ ਮਰਦੇ ਤੁਹਾਡੇ ਕੋਲ ਆਏ ਹਾਂ ਸਰਪੰਚ ਸਾਹਿਬ।
ਚੱਲ ਕੋਈ ਨਾ, ਅਸੀਂ ਗੁਰੂ ਘਰਾਂ 'ਚ ਭੇਜਣਾ, ਜਦੋਂ ਕੋਈ ਬਚ ਗਿਆ ਇੱਕ ਅੱਧਾ ਗੱਟਾ ਤੁਹਾਨੂੰ ਦੇ ਦਾਂਗੇ, ਨਹੀਂ ਤੁਸੀਂ ਆਪਦਾ ਹੋਰ ਵੀ ਪ੍ਰਬੰਧ ਕਰੋ, ਠੀਕ ਆ?
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ।
ਚੱਲ ਪੁੱਤ।
ਬਾਪੂ, ਮੈਨੂੰ ਨਹੀਂ ਲੱਗਦਾ ਜਦ ਸਰਪੰਚ ਨੇ ਏਡਾ ਜਵਾਬ ਦਿੱਤਾ ਵੀ ਆਪਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਹੈ।
ਹਾਂ,
ਦੇਖ ਲਾ ਹਨਾ ਬਾਪੂ, ਲੋਕ ਕਿੰਨੇ ਉਹ ਨੇ।
ਚੱਲ ਕੋਈ ਨਹੀਂ ਪੁੱਤ, ਤੂੰ ਦਿਲ ਨਾ ਹੌਲਾ ਕਰ।
ਦੇਖ ਲਾ, ਗੁਰੂ ਘਰਾਂ 'ਚ ਕਹਿ ਦਿੰਦੇ ਨੇ, ਮੰਦਿਰਾਂ 'ਚ, ਧਰਮਸ਼ਾਲਾ 'ਚ ਲੰਗਰ ਲਾ ਦਾਂਗੇ, ਛਬੀਲਾਂ ਲਾ ਦਾਂਗੇ ਗਰੀਬਾਂ ਵਾਸਤੇ।
ਪਰ ਜਿਹੜੇ ਇਹਨਾਂ ਤੋਂ ਸਿੱਧੇ ਮੰਗਣ ਆਏ ਆ ਨਾ ਭੁੱਖੇ ਮਰਦੇ, ਉਹਨਾਂ ਵਾਸਤੇ ਇਹਨਾਂ ਕੋਲੋਂ ਕਿਲੋ ਆਟਾ ਕੀ, ਇੱਕ ਟਾਈਮ ਦੀ ਰੋਟੀ ਵੀ ਨਹੀਂ ਨਿਕਲਦੀ।
ਚੱਲ ਕੋਈ ਨਹੀਂ ਪੁੱਤ। ਹਾਂ ਧੀਏ, ਇਹ ਲੋਕ ਵਿਖਾਵਾ ਤਾਂ ਬਥੇਰਾ ਕਰਦੇ ਆ, ਪਰ ਗਰੀਬ ਬੰਨੀ ਨਹੀਂ ਦੇਖਦੇ ਵੀ ਹਾਂ ਭੁੱਖੇ ਮਰਦੇ ਨੂੰ ਰੋਟੀ ਖਵਾ ਦਈਏ। ਊਂ ਊਂ ਬਥੇਰਾ ਲੰਗਰ ਲਾਉਣਗੇ, ਬੜੀਆਂ ਬੜੀਆਂ ਸਬੀਲਾਂ ਲਾਉਣਗੇ, ਪਰ ਕੀ ਕੀਤਾ ਜਾਵੇ ਪੁੱਤ, ਇਹ ਲੋਕ ਵਿਖਾਵਾ ਬਾਹਲਾ ਕਰਕੇ ਰਾਜੀ ਨੇ। ਕੋਈ ਗੱਲ ਨਹੀਂ ਧੀਏ, ਜਿੱਥੇ ਪ੍ਰਮਾਤਮਾ ਰੱਖੂ ਆਪਾਂ ਉਵੇਂ ਰਹਿ ਪਾਂਗੇ।
ਚੱਲ ਆ ਜਾ ਬਾਪੂ, ਜਿਹਨੂੰ ਭੁੱਖੇ ਦੇਖ ਕੇ ਤਰਸ ਨਹੀਂ ਆਇਆ, ਜਦੋਂ ਪਿੰਡ ਦਾ ਸਰਪੰਚ ਹੀ ਐਂ ਕਰ ਗਿਆ, ਫਿਰ ਹੋਰ ਤੋਂ ਕੀ ਉਮੀਦ ਰੱਖਾਂਗੇ?
ਹਾਂ,
ਆ ਜਾ। ਜਿੱਥੇ ਰੱਬ ਨੇ ਲਿਖਿਆ ਹੋ ਉੱਥੇ ਸਹੀ।
ਚੱਲ ਪੁੱਤ। ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਣਾ। ਸਾਡੀ ਹਰ ਇੱਕ ਵੀਡੀਓ ਨੂੰ ਜਿਵੇਂ ਤੁਸੀਂ ਪਹਿਲਾਂ ਵੀ ਵੱਧ ਤੋਂ ਵੱਧ ਪਿਆਰ ਕਰਦੇ ਹੋ, ਇਸੇ ਤਰ੍ਹਾਂ ਹੀ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਨਾ। ਨਾਲੇ ਇਸ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਤੁਹਾਡਾ ਆਪਣਾ ਚੈਨਲ Master khuddi।